ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ, ਜਿੰਨੇ ਤੁਸੀਂ ਆਪਣੀ ਇਹ ਵੀਡੀਓ ਦੇਖ ਰਹੇ ਹੋ ਜੀ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੇ ਤੁਹਾਡੇ ਖਾਤਰ ਆਪਾਂ ਬਹੁਤ ਸਾਰੀਆਂ ਗੱਡੀਆਂ ਲੈ ਕੇ ਪਹੁੰਚੇ ਹਾਂ। ਆਲਟੋ ਗੱਡੀ ਤੁਹਾਨੂੰ ਦੇਖਣ ਨੂੰ ਮਿਲ ਜੂਗੀ ਕੁੱਲ 62,000 ਦੀ, ਬਹੁਤ ਸੋਹਣੀ ਤੇ ਸਸਤੀ ਗੱਡੀ ਆਪਾਂ ਤੁਹਾਡੇ ਖਾਤਰ ਲੱਭ ਕੇ ਲਿਆਂਦੀ ਹੈ ਜੀ। ਤੇ ਗੱਲਬਾਤ ਕਰਦੇ ਹਾਂ, ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 94659 29488। ਜੇ ਕਿਸੇ ਕੋਲੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਵੇਚਣਾ ਤੁਸੀਂ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ ਜੀ, ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਆਪਾਂ ਕਰਦੇ ਹਾਂ। ਆਪਣੇ ਕੋਲੇ ਇਨੋਵਾ ਗੱਡੀ ਮਾਲਕ ਨੇ 6 ਮਾਡਲ ਭੇਜੀ ਹੈ ਵੇਚਣ ਵਾਸਤੇ। 2,20,000 ਰੁਪਿਆ ਓਨਰ ਵੱਲੋਂ ਡਿਮਾਂਡ ਆਪਣੇ ਕੋਲੇ ਇੱਕ ਵਾਰੀ ਪਹੁੰਚੀ ਹੈ। ਕਪੂਰਥਲਾ ਮਾਲਕ ਦਾ ਏਰੀਆ, ਕਿਸੇ ਨੇ ਜਾ ਕੇ ਦੇਖਣੀ ਹੈ, ਜਾ ਕੇ ਗੱਡੀ ਨੂੰ ਦੇਖ ਸਕਦੇ ਹੋ ਜੀ। ਬਾਕੀ ਤੁਹਾਡੇ ਸਾਹਮਣੇ ਗੱਡੀ ਹੈ ਜੀ, ਫੋਟੋਆਂ ਚੱਲ ਰਹੀਆਂ ਤੇ ਕਿਸੇ ਨੂੰ ਪਸੰਦ ਆਈ ਹੈ ਤਾਂ ਜਾਓ, ਕਾਗਜ਼ ਪੱਤਰ ਚੈੱਕ ਕਰੋ, ਟਾਇਰ ਟੱਪਾ ਦੇਖੋ ਜਾ ਕੇ, ਇੰਜਨ ਗੇਅਰ ਦੇਖੋ। ਜਦੋਂ ਪੂਰੀ ਤਸੱਲੀ ਹੋ ਗਈ ਉਹ ਤੋਂ ਬਾਅਦ ਮਾਲਕ ਨਾਲ ਰੇਟ ਬਹਿ ਕੇ ਮੁਕਾ ਕੇ ਤੇ ਗੱਡੀ ਨੂੰ ਖਰੀਦ ਸਕਦੇ ਹੋ ਜੀ। ਮਾਲਕ ਦਾ ਮੋਬਾਈਲ ਨੰਬਰ 9501480433। ਸੈਕਿੰਡ ਗੱਡੀ ਆਪਾਂ ਵਰਨਾ ਲੈ ਕੇ ਪਹੁੰਚੇ ਹਾਂ ਜੀ। ਆਟੋਮੈਟਿਕ ਗੱਡੀ ਹੈ, 2015 ਮਾਡਲ ਆਪਾਂ ਨੂੰ ਗੱਡੀ ਦੇਖਣ ਨੂੰ ਮਿਲੂਗੀ। ਇਹ ਪੂਰੀ ਟੌਪ ਦੀ ਗੱਡੀ ਹੈ ਜੀ, ਨਵੇਂ ਮਾਡਲ ਦੀ ਹੈ, ਟੌਪ ਮਾਡਲ ਹੈ। ਤੇ ਬਾਕੀ ਤੁਸੀਂ ਦੇਖੋ ਅੰਦਰੋਂ ਬਾਹਰੋਂ ਫੋਟੋਆਂ ਇਹਨਾਂ ਨੇ ਬਹੁਤ ਸੋਹਣੀ ਆਪਣੇ ਕੋਲ ਖਿੱਚ ਕੇ ਭੇਜੀਆਂ। 15 ਮਾਡਲ ਹੈ ਜੀ ਤੇ ਕਾਗਜ਼ ਪੱਤਰ ਸਾਰੇ ਕੰਪਲੀਟਡ ਆਪਾਂ ਨੂੰ ਮਿਲ ਜਾਣਗੇ। ਫੁੱਲ ਆਟੋਮੈਟਿਕ ਗੱਡੀ ਆਪਾਂ ਨੂੰ ਮਿਲ ਜੂਗੀ। ਮੋਗੇ ਖੜੀ ਹੈ ਇਹ, ਜੇ ਕਿਸੇ ਨੇ ਜਾ ਕੇ ਦੇਖਣੀ ਹੋਵੇ, ਚਲਾ ਕੇ ਦੇਖਣਾ ਤੁਸੀਂ ਚਾਹੁੰਦੇ ਹੋ, ਟਰਾਈ ਲੈਣੀ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਬਾਕੀ ਤੁਸੀਂ ਅੰਦਰੋਂ ਚੈੱਕ ਕਰੋ ਗੱਡੀ ਨੂੰ, ਸੀਟ ਕਵਰ, ਮੈਟਿੰਗ, ਹਰ ਚੀਜ਼ ਆਪਾਂ ਨੂੰ ਬਹੁਤ ਸਾਫ਼, ਬਹੁਤ ਵਧੀਆ ਤੇ ਸੋਹਣੀ ਦੇਖਣ ਨੂੰ ਮਿਲ ਜੂਗੀ। ਗੱਡੀ 15 ਮਾਡਲ ਹੈ ਜੀ, 5,30,000 ਰੁਪਿਆ ਓਨਰ ਵੱਲੋਂ ਡਿਮਾਂਡ ਹੈ। ਤੇ ਬਾਕੀ ਜੇ ਆਪਾਂ ਅੰਦਰੋਂ ਦੇਖੀਏ ਗੱਡੀ ਨੂੰ, ਕੰਡੀਸ਼ਨ ਦੇਖੀਏ ਤਾਂ ਬਿਲਕੁਲ ਸ਼ੋਰੂਮ ਕੰਡੀਸ਼ਨ ਗੱਡੀ ਆਪਾਂ ਕਹਿ ਸਕਦੇ ਹਾਂ, ਕਿਉਂਕਿ ਸੀਟ ਕਵਰ ਤੋਂ ਲੈ ਕੇ ਮੈਟਿੰਗ ਮੂਟਿੰਗ ਹਰ ਚੀਜ਼ ਮਾਲਕ ਨੇ ਵਧੀਆ ਰੱਖੀ ਹੋਈ ਹੈ। ਚਲਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਦੇ ਘਰੇ ਜਾਓ, ਦੇਖੋ ਤੇ ਟਾਇਰ ਟੱਪਾ ਦੇਖੋ, ਚਲਾ ਕੇ ਦੇਖੋ, ਕਾਗਜ਼ ਪੱਤਰ ਦੇਖੋ ਤੇ ਉਹ ਤੋਂ ਬਾਅਦ ਮਾਲਕ ਨਾਲ ਬਹਿ ਕੇ ਰੇਟ ਮੁਕਾ ਕੇ ਗੱਡੀ ਨੂੰ ਖਰੀਦ ਸਕਦੇ ਹੋ। ਮਾਲਕ ਦਾ ਮੋਬਾਈਲ ਨੰਬਰ 98770 98121। ਤੇ ਗੱਡੀ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਜੀ। ਇਹ ਬਿਲਕੁਲ ਨਵੀਂ ਗੱਡੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਸੀਗੇ। ਤੇ ਕਿਸੇ ਨੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਦੀ ਐਡ ਕਰਵਾਉਣੀ ਹੈ, ਕਿਸੇ ਵੀ ਏਰੀਆ 'ਚ ਤੁਹਾਡੇ ਕੋਲੇ ਕੋਈ ਵੀ ਮਸ਼ੀਨਰੀ ਆਪਣੇ ਕੋਲ ਭੇਜੋ। ਨੰਬਰ ਆਪਣਾ WhatsApp ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ, 94659 29488। ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ ਜੀ। ਆਲਟੋ ਗੱਡੀ ਤੁਸੀਂ ਹੁਣ ਚੈੱਕ ਕਰੋ ਜੀ, 14 ਮਾਡਲ ਆਪਾਂ ਲੈ ਕੇ ਪਹੁੰਚੇ ਹਾਂ। 2.5 ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਆ। ਮੋਗੇ ਏਰੀਏ 'ਚ ਇਹ ਗੱਡੀ ਤੁਹਾਨੂੰ ਦੇਖਣ ਨੂੰ ਮਿਲ ਜੂਗੀ। 80,000 ਰੁਪਈਆ ਓਨਰ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। 80 ਤੋਂ 85 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ।
ਗੱਡੀ ਪੂਰੀ ਸੋਹਣੀ ਹੈ ਜੀ। ਬਾਕੀ ਰੇਟ ਹੋ ਜਾਊਗਾ ਮੌਕੇ ਤੇ, ਮਾਲਕ ਨੇ ਕਿਹਾ ਵੀ ਕੋਈ ਫਿਕਸ ਰੇਟ ਨਹੀਂ ਹੈਗਾ, ਘਾਟਾ ਵਾਧਾ ਬਹਿ ਕੇ ਕੀਤਾ ਜਾਊਗਾ। ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ, ਤਾਂ ਮੋਗੇ ਮਾਲਕ ਦੇ ਘਰੇ ਗੱਡੀ ਖੜੀ ਹੈ, ਜਾ ਕੇ ਦੇਖ ਸਕਦੇ ਹੋ। ਅੰਦਰੋਂ ਤੁਸੀਂ ਦੇਖ ਲਓ ਜੀ ਕੰਡੀਸ਼ਨ ਗੱਡੀ ਦੀਆਂ ਫੋਟੋਆਂ 'ਚ, ਤੇ ਬਾਹਰੋਂ ਤੁਸੀਂ ਦੇਖ ਲਓ ਇੰਜਣ ਗੇਅਰ ਪੂਰਾ ਵਧੀਆ ਜੀ। ਬੈਟਰੀ ਮਾਲਕ ਨੇ ਦੱਸਿਆ ਵੀ ਨਵੀਂ ਧਰਾਈ ਹੈਗੀ, ਤੇ ਮਾਲਕ ਨੇ ਦੱਸਿਆ ਕੁੱਲ 80,000 ਓਰੀਜਨਲ ਗੱਡੀ ਚੱਲੀ ਹੋਈ ਹੈ। ਬਾਕੀ ਤੁਸੀਂ ਜਾਓਗੇ, ਤੁਸੀਂ ਚੈੱਕ ਕਰ ਲਿਓ, ਨਾਲੇ ਤਾਂ ਕਾਗਜ਼ ਪੱਤਰ ਚੈੱਕ ਕਰ ਲਿਓ, ਨਾਲੇ ਗੱਡੀ ਨੂੰ ਦੇਖ ਲਿਓ ਜੀ, ਤੋਰ ਕੇ ਦੇਖ ਲਿਓ, ਸਟਾਰਟ ਕਰਕੇ ਦੇਖ ਲਿਓ। ਪੂਰੀ ਜਦੋਂ ਤਸੱਲੀ ਹੋ ਗਈ, ਉਹ ਤੋਂ ਬਾਅਦ ਮਾਲਕ ਨਾਲ ਬਹਿ ਕੇ ਰੇਟ ਮੁਕਾ ਕੇ ਤੇ ਗੱਡੀ ਨੂੰ ਖਰੀਦ ਸਕਦੇ ਹੋ ਜੀ। ਬਾਕੀ ਤੁਹਾਨੂੰ ਸਾਰਾ ਕੁਝ ਮੈਂ ਦੱਸ ਹੀ ਦਿੱਤਾ, ਕਨਫਰਮ ਤੁਹਾਨੂੰ ਮੈਂ ਕਰਵਾਈ ਦਿੱਤਾ। ਮੋਗੇ ਤੁਸੀਂ ਜਾ ਕੇ ਦੇਖ ਸਕਦੇ ਹੋ। ਮਾਲਕ ਦਾ ਮੋਬਾਈਲ ਨੰਬਰ ਜਿਹੜਾ ਹੈਗਾ 9479918095, ਇਹ ਮਾਲਕ ਦਾ ਨੰਬਰ ਹੈ। ਗੱਲਬਾਤ ਜਿਹੜੀ ਵੀ ਕਰਨੀ ਹੋਈ ਤੁਸੀਂ ਆਪ ਕਰ ਸਕਦੇ ਹੋ ਜੀ। ਬਾਕੀ ਵੀਡੀਓ ਤੁਹਾਨੂੰ ਮੈਂ ਦਿਖਾ ਰਿਹਾ ਜੀ, ਸਾਰਾ ਕੁਝ ਤੁਸੀਂ ਦੇਖ ਰਹੇ ਹੋ। ਹੁਣ ਤੁਸੀਂ ਇੱਕ ਸਵਿਫਟ ਗੱਡੀ ਚੈੱਕ ਕਰੋ ਜੀ, 9/10 ਮਾਡਲ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। 275 ਮਾਲਕ ਨੇ ਡਿਮਾਂਡ ਦੱਸੀ ਹੈ। ਗੱਡੀ ਖੜੀ ਹੈ ਜੀ ਫਿਰੋਜ਼ਪੁਰ ਏਰੀਏ 'ਚ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ, ਤਾਂ ਫਿਰੋਜ਼ਪੁਰ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ। ਟਾਇਰ ਟੱਪੇ ਦੀ ਗੱਲ ਕਰੀਏ ਤਾਂ 80-85 ਪੈਸੇ ਮਾਲਕ ਨੇ ਦੱਸੀ ਹੈ ਟਾਇਰਾਂ ਦੀ ਕੰਡੀਸ਼ਨ। ਤੇ ਗੱਡੀ ਤੁਸੀਂ ਦੇਖ ਲਓ ਜੀ, ਪੂਰੀ ਸੋਹਣੀ ਗੱਡੀ ਹੈ ਦੇਖਣ ਦੇ ਵਿੱਚ, ਚਿੱਟੇ ਰੰਗ 'ਚ, ਅੰਦਰੋਂ ਪੂਰੀ ਸੋਹਣੀ ਹੈ, ਬਾਹਰੋਂ ਪੂਰੀ ਵਧੀਆ ਪਈ ਹੈ ਤੇ ਚਲਾਉਣ 'ਚ ਕੋਈ ਨੁਕਸ ਨਹੀਂ। ਬਾਕੀ ਤੁਸੀਂ ਦੇਖ ਰਹੇ ਹੋ ਜੀ, ਜੇ ਕਿਸੇ ਨੇ ਜਾ ਕੇ ਦੇਖਣੀ ਹੈ ਗੱਡੀ, ਚਲਾ ਕੇ ਦੇਖਣੀ ਹੈ, ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਪੂਰੀ ਤਸੱਲੀ ਕਰ ਸਕਦੇ ਹੋ। ਜਦੋਂ ਪੂਰੀ ਤਸੱਲੀ ਹੋ ਗਈ, ਉਹ ਤੋਂ ਬਾਅਦ ਮਾਲਕ ਨਾਲ ਬਹਿ ਕੇ ਰੇਟ ਕਰ ਲਿਓ ਜੀ, ਰੇਟ ਹੋ ਜਾਊਗਾ। ਤੇ ਬਾਕੀ ਤੁਹਾਨੂੰ ਸਾਰਾ ਕੁਝ ਮੈਂ ਦੱਸ ਹੀ ਦਿੱਤਾ। ਤੇ ਮਾਲਕ ਦਾ ਮੋਬਾਈਲ ਨੰਬਰ ਰਹਿ ਗਿਆ ਜੀ, ਉਹ ਤੁਸੀਂ ਨੋਟ ਕਰ ਲਓ, 97828 70004, ਇਹ ਮਾਲਕ ਦਾ ਨੰਬਰ ਹੈ। ਗੱਲਬਾਤ ਤੁਹਾਡੀ ਹੋ ਜੂਗੀ ਮਾਲਕ ਨਾਲ। ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ, ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਜੀ, ਵੀਡੀਓ ਵਧੀਆ ਲੱਗ ਰਹੀ ਹੈ, ਤਾਂ ਵੀਡੀਓ ਨੂੰ ਆਪਣੀ ਲਾਈਕ ਜਰੂਰ ਕਰ ਦਿਓ। ਥੱਲੇ ਇੱਕ ਚੈਨਲ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ। ਇਸੇ ਤਰ੍ਹਾਂ ਦੀ ਵੀਡੀਓ ਤੁਸੀਂ ਡੇਲੀ ਆਪਣੇ ਚੈਨਲ ਤੇ ਦੇਖਣਾ ਚਾਹੁੰਦੇ ਹੋ ਜੀ, ਡੇਲੀ ਤੁਸੀਂ ਆਪਣੀ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ, ਤਾਂ ਆਪਾਂ ਹਰ ਰੋਜ਼ ਨਵੀਂ ਵੀਡੀਓ ਤੇ ਨਵੀਂ ਵੀਡੀਓ 'ਚ ਨਵੀਆਂ-ਨਵੀਆਂ ਮਸ਼ੀਨਰੀਆਂ ਅਲੱਗ-ਅਲੱਗ ਏਰੀਆ 'ਚੋਂ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਜੇ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤੇ ਡੇਲੀ ਦੇਖਣਾ ਚਾਹੁੰਦੇ ਹੋ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਜਿਨ੍ਹਾਂ ਨੇ ਪਹਿਲਾਂ ਤੋਂ ਸਬਸਕ੍ਰਾਈਬ ਕਰਕੇ ਰੱਖਿਆ ਹੋਇਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਹੁਣ ਆਪਾਂ ਆਪਣੇ ਚੈਨਲ ਦੇ WhatsApp number ਦੀ ਗੱਲ ਕਰਦੇ ਹਾਂ। ਤੁਹਾਨੂੰ ਪਹਿਲਾਂ ਵੀ ਮੈਂ ਕਈ ਵਾਰੀ ਦੱਸਤਾ ਤੇ ਇੱਕ ਵਾਰੀ ਫਿਰ ਤੋਂ ਦੱਸ ਦਿੰਦਾ ਜੀ, 9465929488। ਜੇ ਤੁਹਾਡੇ ਕੋਲੇ ਕੋਈ ਘਰ, ਕੋਠੀ, ਮਕਾਨ, ਕੋਈ ਗੱਡੀ, ਮੋਟਰਸਾਈਕਲ ਕੁਝ ਵੀ ਹੈ ਚਾਹੇ, ਜੇ ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਖਰਚਾ, ਕੋਈ ਦਲਾਲੀ ਕੁਝ ਨਹੀਂ ਹੁੰਦਾ ਜੀ। ਤੇ ਭੇਜੋ ਆਪਣੇ ਕੋਲੇ, ਆਪਣਾ WhatsApp number ਮਿਲ ਹੀ ਗਿਆ, ਕਿਸੇ ਵੀ ਏਰੀਆ 'ਚ ਕੋਈ ਵੀ ਮਸ਼ੀਨਰੀ ਹੈ ਚਾਹੇ ਤੁਹਾਡੇ ਕੋਲੇ। ਤੇ ਹੁਣ ਆਪਾਂ ਗੱਲ ਕਰਾਂਗੇ ਜੀ ਸਕੂਟੀ ਦੀ। ਆਪਣੇ ਕੋਲੇ ਮਾਲਕ ਨੇ ਸਕੂਟੀ ਭੇਜੀ ਹੈ ਵੇਚਣ ਵਾਸਤੇ। ਮਸਟੀਰੀਓ ਸਕੂਟੀ ਹੈ ਜੀ, 17 ਮਾਡਲ ਹੈ, 35,000 ਰੁਪਿਆ ਓਨਰ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਮਾਲਕ ਨੇ ਡਿਮਾਂਡ ਕੀਤੀ ਹੈ 35,000। ਗੁਰਦਾਸਪੁਰ ਏਰੀਏ 'ਚ ਇਹ ਸਕੂਟੀ ਆਪਾਂ ਨੂੰ ਦੇਖਣ ਨੂੰ ਮਿਲ ਜੂਗੀ। ਚਲਾਉਣ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ, ਗੁਰਦਾਸਪੁਰ ਜਾ ਕੇ ਦੇਖ ਸਕਦੇ ਹੋ ਜੇ ਕਿਸੇ ਨੂੰ ਪਸੰਦ ਆਈ ਹੈ। 75-80 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਦੇਖਣ ਨੂੰ ਮਿਲ ਜੂਗੀ। ਚਲਾਉਣ 'ਚ ਇੱਕ ਨੰਬਰ ਹੈ ਜੀ ਤੇ ਵਧੀਆ ਮਾਲਕ ਨੇ ਰੱਖੀ ਹੋਈ ਹੈ, ਸਰਵਿਸ ਸੁਰਵਿਸ ਸਾਰੀ ਕਰਵਾਈ ਹੋਈ ਹੈ, ਬੈਟਰੀ ਟੱਪਾ ਵਧੀਆ ਜੀ, ਟਾਇਰ ਵਧੀਆ ਨੇ। ਤੇ ਬਾਕੀ ਤੁਸੀਂ ਦੇਖ ਰਹੇ ਹੋ। ਤੇ ਮਾਲਕ ਕਹਿੰਦੇ ਵੀ ਅੱਧੇ ਤੋਂ ਵੀ ਘੱਟ ਸੈਲਫ ਦੇ ਵਿੱਚ ਸਟਾਰਟ ਹੁੰਦੀ ਹੈ, ਬਟਨ ਨੱਪਿਆ ਨਹੀਂ ਤੇ ਪਹਿਲਾਂ ਸਟਾਰਟ ਹੋ ਜਾਂਦੀ ਹੈ ਜੀ। ਬਾਕੀ ਚਿੱਟੇ ਰੰਗ ਦੀ ਹੈ, ਕੋਈ ਪਾਰਟਸ ਦਾ ਬਦਲਾ ਨਹੀਂ ਹੋਇਆ, ਨਾ ਕੋਈ ਟੁੱਟੀ ਭੱਜੀ ਹੈ। ਬਾਕੀ ਤੁਸੀਂ ਦੇਖ ਰਹੇ ਹੋ। ਮਾਲਕ ਦਾ ਮੋਬਾਈਲ ਨੰਬਰ 7347407756। ਤੇ ਇੱਕ ਆਪਾਂ ਆਲਟੋ ਗੱਡੀ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ ਜੀ। ਤੁਸੀਂ ਫੋਟੋਆਂ ਚੈੱਕ ਕਰ ਲਓ, ਮਾਲਕ ਨੇ ਫੋਟੋਆਂ 'ਚ ਸਾਰਾ ਕੁਝ ਦਿਖਾਇਆ, ਅੰਦਰੋਂ ਵੀ ਬਾਹਰੋਂ ਵੀ। 2008 ਮਾਡਲ, 62,000 ਦੀ ਰੇਂਜ ਦੇ ਵਿੱਚ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ। ਬਰਨਾਲੇ ਖੜੀ ਹੈ ਗੱਡੀ ਤੇ ਕਾਫੀ ਡਿਮਾਂਡ ਆਪਣੇ ਕੋਲੇ ਆ ਰਹੀ ਸੀਗੀ। 60 ਤੋਂ 65,000 ਦੇ ਵਿਚਾਲੇ ਤੁਸੀਂ ਆਲਟੋ ਗੱਡੀ ਦੀ ਮੰਗ ਕੀਤੀ ਸੀਗੀ, ਲੈ ਕੇ ਪਹੁੰਚੇ ਅਸੀਂ। ਬਰਨਾਲੇ ਖੜੀ ਆ, ਜਾ ਕੇ ਦੇਖ ਸਕਦੇ ਹੋ। ਟਾਇਰ ਟੱਪੇ ਤੋਂ ਲੈ ਕੇ ਬਾਡੀ ਲਾਈਨ ਵਗੈਰਾ ਤੁਸੀਂ ਦੇਖ ਲਓ, ਵਧੀਆ ਜੀ। ਤੇ ਮਾੜੇ ਮੋਟੇ ਹਲਕੇ ਫੁਲਕੇ ਸਕ੍ਰੈਚ, ਮਾੜੇ ਮੋਟੇ ਡੈਂਟ ਆਪਾਂ ਨੂੰ ਦੇਖਣ ਨੂੰ ਮਿਲਣਗੇ। ਬਾਕੀ ਤੁਸੀਂ ਫੋਟੋਆਂ 'ਚ ਸਾਰਾ ਕੁਝ ਦੇਖ ਰਹੇ ਹੋ। 77101 ਤੇ 69857 ਮਾਲਕ ਦਾ ਨੰਬਰ ਤੁਹਾਨੂੰ ਸਕਰੀਨ ਤੇ ਵੀ ਮਿਲ ਗਿਆ ਹੋਊਗਾ, ਗੱਲਬਾਤ ਜਿਹੜੀ ਵੀ ਕਰਨੀ ਹੋਈ ਆਪ ਹੀ ਕਰ ਲਿਓ ਜੀ। ਬਾਕੀ ਸਾਰੀਆਂ ਮਸ਼ੀਨਰੀਆਂ ਤੁਸੀਂ ਦੇਖ ਲਈਆਂ, ਸਾਰੀਆਂ ਗੱਡੀਆਂ, ਮੋਟਰਸਾਈਕਲ, ਸਕੂਟੀ ਸਾਰਾ ਕੁਝ ਦੇਖ ਲਿਆ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਜਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਤੇ ਮਿਲਦੇ ਹਾਂ ਛੇਤੀ ਆਪਾਂ ਤੇ ਅਗਲੀ ਵੀਡੀਓ 'ਚ। ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਤੁਹਾਨੂੰ ਚਾਹੀਦੀ ਹੈ ਕਰੋ ਕਮੈਂਟ, ਛੇਤੀ ਆਪਾਂ ਲੈ ਕੇ ਪਹੁੰਚ ਜਾਂਗੇ। ਤੇ ਆਪਣੇ ਚੈਨਲ ਦਾ WhatsApp number note ਕਰ ਲਓ ਜੀ, ਐਡ ਕਰਵਾਉਣੀ ਆ ਭੇਜੋ ਆਪਣੇ ਕੋਲੇ, ਬਿਨਾਂ ਦਲਾਲੀ ਬਿਨਾਂ ਫੀਸ ਤੋਂ ਆਪਾਂ ਐਡ ਕਰ ਦਾਂਗੇ ਫ੍ਰੀ ਦੇ ਵਿੱਚ। 9465929488 ਆਪਣਾ ਨੰਬਰ ਹੈਗਾ।